ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਆਸ ਕਰਦੇ ਕਿ ਅਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਕੋਈ ਵੀ ਨਿਊ ਰਿਲੇਟਡ ਅਪਡੇਟ ਆਉਂਦਾ ਜੋਬ ਨਾਲ ਤੇ ਤੁਹਾਡੇ ਕੋਲ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ, ਚਾਹੇ ਕੰਟਰੈਕਟ ਬੇਸਿਸ ਹੋਣ, ਚਾਹੇ ਉਹਨੂੰ ਰੈਗੂਲਰ ਬੇਸਿਸ। ਅੱਜ ਇੱਕ ਭਰਤੀ ਹੋਰ ਲੈ ਕੇ ਹਾਜ਼ਰ ਹੋਏ ਹਾਂ। ਕੱਲ੍ਹ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਏ ਹਾਂ। ਦੇਖਦੇ ਹਾਂ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ। ਲੋਗੋ ਆ ਗਏ ਇਹਨਾਂ ਦੇ। ਭਰਤੀ ਦੋ ਹਜ਼ਾਰ ਪੱਚੀ, ਠੀਕ ਹੈ ਜੀ। ਕੋਈ ਪੇਪਰ ਨਹੀਂ, ਸਿੱਧੀ ਭਰਤੀ ਹੈ, ਠੀਕ ਹੈ ਜੀ। ਸੈਲਰੀ ਸੰਤਾਲੀ ਹਜ਼ਾਰ ਛੇ ਸੌ ਰੁਪਇਆ ਮਹੀਨਾ ਦੇਣਗੇ। ਪੂਰੇ ਪੰਜਾਬ ਦੇ ਉਮੀਦਵਾਰ ਫਾਰਮ ਭਰ ਸਕਦੇ ਨੇ। ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈ, ਇਸ ਚੀਜ਼ ਦਾ ਖਾਸ ਤੌਰ 'ਤੇ ਧਿਆਨ ਦਿੱਤਾ ਜਾਵੇ, ਚੌਵੀ ਛੇ ਦੋ ਹਜ਼ਾਰ ਪੱਚੀ। ਹੁਣ ਇਹ ਫਾਰਮ ਨੂੰ ਕਿਵੇਂ ਭਰਨਾ, ਕੀ ਸਿਸਟਮ ਹੈ, ਠੀਕ ਹੈ, ਕੀ ਉਮਰ ਹੱਦ ਰਹੂਗੀ, ਸਾਰਾ ਕੁਝ ਦੱਸਿਆ ਜਾਊ ਡਿਟੇਲ ਦੇ ਵਿੱਚ। ਪਲੀਜ਼ ਸਾਡੀ ਵੀਡੀਓ ਨੂੰ ਜੋ ਕਿ ਤੋਂ ਲਾਸਟ ਤੱਕ ਵਿਜ਼ਿਟ ਕਰੋ। ਚੱਲਦੇ ਆ ਫਾਰਮ ਦੇ ਇਹਨਾਂ ਦੇ, ਠੀਕ ਹੈ ਜੀ। ਆ ਇਹਨਾਂ ਦਾ ਫਾਰਮ ਹੈ ਜੀ। ਜਿਹੜੀ ਇਹ ਭਰਤੀ ਹੈ, ਦੋ ਤਰੀਕਿਆਂ ਨਾਲ ਹੈ ਜੀ। ਇੱਕ ਤਾਂ ਆਫਲਾਈਨ ਹੈ, ਇੱਕ ਹੈਗੀ ਆ ਆਨਲਾਈਨ। ਠੀਕ ਹੈ, ਦੋਨੇ ਤਰੀਕੇ ਤੁਹਾਨੂੰ ਦੱਸੇ ਜਾਣਗੇ, ਆਫਲਾਈਨ ਕਿਵੇਂ ਭਰਨਾ, ਆਨਲਾਈਨ ਕਿਵੇਂ ਭਰਨਾ ਵਾ। ਜੇ ਇਹਨੇ ਆਫਲਾਈਨ ਭਰਨਾ, ਉਹਨੂੰ ਇਹ ਲੋੜ ਹੋਊਗੀ ਫਾਰਮ ਦੀ। ਇਹਦਾ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਊਗਾ, ਉੱਥੇ ਜਾ ਕੇ ਤੁਸੀਂ ਇਹ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਜਿਹਨੇ ਕੀ ਵਾਲਾ ਐਪਲੀਕੇਸ਼ਨ ਫਾਰਮ, ਇੱਕ ਫੋਟੋ ਇੱਥੇ ਲੱਗਣੀ, ਇੱਕ ਇੱਥੇ ਲੱਗਣੀ ਹੈ। ਇੱਥੇ ਨਾਮ ਭਰਨਾ, ਜਾਂ ਤਾਂ ਕੈਪੀਟਲ ਲੈਟਰ ਭਰਨਾ, ਇਹ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ। ਫਾਦਰ ਨੇਮ ਭਰਨਾ ਵਾ, ਠੀਕ ਹੈ ਜੀ। Present address, past address, date of birth, contact number, email I D, ਦੋ ਕੰਟੈਕਟ ਨੰਬਰ, ਇੱਕ ਈਮੇਲ ਆਈਡੀ ਭਰਨੀ ਹੈ, ਠੀਕ ਹੈ। ਕੁਆਲੀਫਿਕੇਸ਼ਨ ਵਗੈਰਾ ਭਰਨੀ ਹੈ, ਠੀਕ ਹੈ। ਸਿਗਨੇਚਰ ਵਗੈਰਾ ਕਰਕੇ ਇੱਥੇ, ਠੀਕ ਹੈ ਜੀ, ਆਪਦਾ ਕਿਹੜੇ ਐਡਰੈਸ ਤੇ ਸੈਂਡ ਕਰਨਾ, ਸਾਰਾ ਕੁਝ ਦੱਸਿਆ ਜਾਊਗਾ, ਠੀਕ ਹੈ। ਵੀਡੀਓ ਨੂੰ ਦੇਖੀ ਜਾਓ, ਤੁਹਾਨੂੰ ਦੱਸਦੇ ਆ ਜੀ ਹੁਣ ਕਿੱਥੇ ਫਾਰਮ ਸੈਂਡ ਕਰਨਾ, ਸਾਰਾ ਕੁਝ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਦੇਖਦੇ, ਵੀਡੀਓ ਨਾਲ ਜੁੜੇ ਰਹੋ। ਭਰਤੀ ਕਾਹਦੀ ਹੈ, ਨੋਟੀਫਿਕੇਸ਼ਨ ਇਹਨਾਂ ਦਾ ਪੰਜਾਬ ਸਰਕਾਰ ਸਿੱਖਿਆ ਵਿਭਾਗ, ਸ਼ਾਖਾ ਨੰਬਰ ਤਿੰਨ, ਪਬਲਿਕ ਨੋਟਿਸ ਹੈ, ਠੀਕ ਹੈ ਜੀ। ਇਹ ਜਿਹੜੀ ਭਰਤੀ ਹੈ, ਤੀਹ ਚਾਰ ਦੋ ਹਜ਼ਾਰ ਪੱਚੀ ਹੈ, ਡੇਟ ਮੈਂਸ਼ਨ ਕੀਤੀ ਹੋਈ ਹੈ। ਚੌਵੀ ਸੌ ਦੀ ਨਿਕਲੀ ਸੀਗੀ ਉਦੋਂ। ਇਹਨਾਂ ਦੇ ਜਿਹੜੇ ਫਾਰਮ ਮੰਗੇ, ਫਾਰਮ ਇਹਨਾਂ ਕੋਲ ਪੂਰੇ ਨਹੀਂ ਪਹੁੰਚੇ। ਇਹਨਾਂ ਨੇ ਦੁਬਾਰਾ ਤੋਂ ਫੇਰ ਇਹ ਭਰਤੀ ਦੀ ਵੈਲਿਊਏਸ਼ਨ ਕਰ ਦਿੱਤੀ, ਠੀਕ ਹੈ ਜੀ। ਤੇ ਹੁਣ ਇਹਨੇ ਕਿਹਾ, ਲੋੜੀਂਦੀ ਵਿੱਦਿਅਕ ਯੋਗਤਾ ਸੋਧ ਕਰਦੇ ਮੁੜ ਤੋਂ ਅਰਜ਼ੀ ਦੀ ਮੰਗ ਇਸ ਅਸਾਮੀਆਂ ਲਈ ਨਿਯਮਤ ਤੌਰ ਤੇ ਸ਼ਰਤਾਂ ਅਨੁਸਾਰ ਲੋੜੀਂਦੀ ਯੋਗਤਾ ਦੁਬਾਰਾ ਤੋਂ ਐਪਲੀਕੇਸ਼ਨ ਦਿੱਤਾ। ਜਿਹੜਾ ਐਪਲੀਕੇਸ਼ਨ ਫਾਰਮ ਹੈ, ਇਹਨਾਂ ਦੀਆਂ ਸਾਈਟ ਤੇ ਪਿਆ ਹੋਊਗਾ ਕਿ W W dot punjab dot government dot in। ਬਾਕੀ ਜੇ ਇੱਥੇ ਨਹੀਂ ਮਿਲਿਆ, ਡਿਸਕ੍ਰਿਪਸ਼ਨ 'ਤੇ ਆਪਣਾ ਲਿੰਕ ਦਿੱਤਾ ਹੋਊਗਾ, ਉੱਥੇ ਜਾ ਕੇ ਲੈ ਲਿਓ, ਠੀਕ ਹੈ। ਤੁਸੀਂ ਵਰਤੋਂ ਕੋਈ ਚੱਕਰ ਨਹੀਂ, ਤੇ ਉਪਲਬਧ ਹੈ। ਅਸਾਮੀਆਂ ਨੂੰ ਉਮੀਦਵਾਰ ਨੇ ਅਰਜੀ ਫਾਰਮ ਜਿਹੜਾ ਦੱਸਿਆ ਸਾਨੂੰ, ਸਾਰਾ ਭਰ ਕੇ ਪੰਦਰਾਂ ਦਿਨ ਦੇ ਅੰਦਰ, ਚੌਵੀ ਤਰੀਕ ਲਾਸਟ ਹੈ ਇਹਦੀ, ਠੀਕ ਹੈ ਜੀ। ਇਹ ਕਿੱਥੇ ਐਡਰੈਸ ਸੈਂਡ ਕਰਨਾ ਜੀ? ਪੰਜਾਬ ਸਰਕਾਰ, ਸਕੂਲ ਸਿੱਖਿਆ ਵਿਭਾਗ, ਪੰਜਾਬ ਜੀ ਦੇ ਕਮਰਾ ਨੰਬਰ ਤਿੰਨ ਸੌ ਛੱਬੀ, ਤੀਜੀ ਮੰਜ਼ਲ, ਪੰਜਾਬ ਸਿਵਲ ਸਕੱਤਰ ਦੋ, ਸੈਕਟਰ ਨੌਂ, ਚੰਡੀਗੜ੍ਹ, ਠੀਕ ਹੈ ਜੀ। ਇੱਥੇ ਕਰ ਦੇਣਾ ਵਾ। ਇਹਦਾ ਲਿੰਕ ਜਿਹੜਾ ਆਪਣਾ ਪੂਰਾ ਉੱਪਰ ਐਡਰੈਸ ਡਿਸਕ੍ਰਿਪਸ਼ਨ ਦੇ ਵਿੱਚ ਹੋਊਗਾ, ਜਾਂ ਫਿਰ ਐਂ ਨਹੀਂ ਕਰਨਾ ਤਾਂ ਆਨਲਾਈਨ ਕਰ ਦੇਣਾ ਈਮੇਲ ਆਈਡੀ ਤੇ। ਇਹ ਇਹਨਾਂ ਦੀ ਈਮੇਲ ਆਈਡੀ ਹੈ, ਠੀਕ ਹੈ। ਇਹ 'ਤੇ ਤੁਸੀਂ ਮੇਲ ਭੇਜ ਸਕਦੇ ਹੋ, ਠੀਕ ਹੈ ਜੀ। ਜਿਹੜੀ ਇਹ ਮੇਲ ਆਈਡੀ ਹੈ, ਇਹ ਵੀ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਤੁਹਾਨੂੰ ਮਿਲ ਜੂਗਾ। ਉੱਥੇ ਜਾ ਕੇ ਤੁਸੀਂ ਜਿਹੜਾ ਹੈਗਾ ਗਾ, ਠੀਕ ਹੈ, ਡਿਸਕ੍ਰਿਪਸ਼ਨ ਵਿੱਚ ਲਿੰਕ ਹੋਊਗਾ, ਉੱਥੇ ਤੁਸੀਂ ਸੈਂਡ ਕਰ ਸਕਦੇ ਹੋ। ਹੁਣ ਨੈਕਸਟ ਗੱਲ, ਆਪਣੇ ਡਿਸ- ਕੋਈ ਵੀ ਆਪਾਂ ਵੀਡੀਓ ਪਾਉਣੇ ਆ, ਚਾਹੇ ਉਹ ਪਾਉਣੇ ਆ ਜੀ, ਠੀਕ ਹੈ, ਕਿਸੇ ਵੀ ਤਰ੍ਹਾਂ ਦੀ ਹੋਵੇ, ਚਾਹੇ ਰੈਗੂਲਰ ਹੋਣ, ਚਾਹੇ ਉਹ ਪੱਕੀਆਂ ਹੋਣ, ਆਪਾਂ ਪੂਰੇ ਵਧੀਆ ਤਰੀਕੇ ਨਾਲ ਪਾਉਣੇ ਆ। ਇਸ ਕਰਕੇ ਸਾਡੀ ਵੀਡੀਓ ਨੂੰ ਜਿੰਨੇ ਵੀ ਮੁੰਡੇ ਕੁੜੀ ਨਵੇਂ ਜੁੜੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਆਲ ਨੂੰ ਔਨ ਕਰ ਲਓ, ਤਾਂ ਜੋ ਟਾਈਮ ਰਹਿੰਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹੁਣ ਨੈਕਸਟ ਤਿਆਰੀ ਕਰਨੀ ਹੈ ਕਿਸੇ ਨੈਟ ਦੀ ਜੀ, ਪੀ ਐਸ ਟੈਟ ਦੀ, Punjabi master cadre, ਠੀਕ ਹੈ। ਬਹੁਤ ਲੋਕ ਕਰਾਉਂਦੇ ਨੇ, ਅਸੀਂ ਇਕੱਲੇ ਨਹੀਂ ਕਰਾਉਂਦੇ, ਪਰ ਬਾਕੀ ਸਾਰੇ ਜੋ ਕਿ ਆਪਣੇ ਲੈਕਚਰ ਦਿੰਦੇ ਨੇ, ਕੋਰਸ ਦਿੰਦੇ ਨੇ, ਪੇਡ ਹੁੰਦੀ ਹੈ ਉਹਨਾਂ ਦੀ ਜੀ, ਪਰ ਆਪਣੀ ਬਿਲਕੁਲ ਫ੍ਰੀ ਹੈ ਜੀ, ਠੀਕ ਹੈ। ਤੇ ਇੱਕ ਫ੍ਰੀ ਹੈ, ਸੈਕਿੰਡ ਗੱਲ ਉਹਨਾਂ ਨਾਲੋਂ ਬੈਟਰ ਹੈ। ਤੁਸੀਂ ਉਹਨਾਂ ਦੇ ਵੀ ਆਪਣੇ ਦੇਖੋ ਵੀਡੀਓ, ਤੁਹਾਨੂੰ ਮਨਾ ਨਹੀਂ ਕਰਦੇ, ਆਪਦੀ ਕੋਚਿੰਗ ਲਓ, ਕੁਝ ਵੀ ਕਰੋ, ਪਰ ਇਹ ਉਹਨਾਂ ਦੇ ਕੰਪੈਰੀਜ਼ਨ ਆਪਣੀ ਵੀਡੀਓ ਨੂੰ ਇੱਕ ਜ਼ਰੂਰ ਕਰਕੇ ਦੇਖਿਓ। ਆਪਣੀ ਵੀਡੀਓ ਉਹਨਾਂ ਨੂੰ ਹਾਈ ਲੈਵਲ ਹਮੇਸ਼ਾ ਹੀ ਰਹੂਗੀ, ਠੀਕ ਹੈ ਨਾ ਜੀ। ਉਹਦੇ ਵੀਡੀਓ ਸੈਕਸ਼ਨ ਦੇਖੇ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਏ ਹੋਏ ਨੇ, ਠੀਕ ਹੈ। ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਸਾਡੇ ਚੈਨਲ ਐਟ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.